ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ CWP 15758 2014 ਦੇ ਸੰਬੰਧੀ ਇੱਕ COPC 3773 of 2025 ਦੀ 13/11/25 ਨੂੰ ਹੋਏ ਫੈਸਲੇ ਬਾਰੇ ਜਾਣਕਾਰੀ ਦਵਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ the ਅਨਰੇਬਲ ਮਿਸਿਸ ਜਸਟਿਸ ਸੁਦੀਤੀ ਸ਼ਰਮਾ ਦੇ ਦੁਆਰਾ CWP 15758 2024 ਸੰਬੰਧੀ ਇੱਕ COPC ਜਿਹੜੀ 3737 2025 ਦਾ ਫੈਸਲਾ ਸੁਣਾ ਕੇ ਇਸ ਦਾ ਨਿਪਟਾਰਾ ਕਰ ਦਿੱਤਾ ਗਿਆ ਹੈ। ਇਸ ਦਾ ਮਤਲਬ ਕਿ CWP 15758 2024 ਦੇ ਸਬੰਧ ਦੀ ਮਿਤੀ 12/7/24 ਨੂੰ ਦਿੱਤੇ ਗਏ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਲਾਗੂ ਨਾ ਕੀਤੇ ਜਾਣ ਦੇ ਵਿਰੁੱਧ ਦੇ ਵਿੱਚ COPC number 3773 of 2025 ਲਗਾਈ ਗਈ ਸੀ। ਇਸ ਰਿਟ ਸੋਮ ਦੱਤ ਵੈਦ ਐਂਡ ਅਦਰਸ ਮਿਸਟਰ ਜਿਹੜਾ ਕਿ ਅਲੋਕ ਸ਼ੇਖਰ IAS ਵਿਰੁੱਧ 2024 ਵਿੱਚ ਲਗਾਈ ਗਈ ਸੀ, ਜਿਸ ਦਾ ਫੈਸਲਾ 12/7/24 ਨੂੰ ਦਿੱਤਾ ਗਿਆ ਸੀ। ਇਸ ਫੈਸਲੇ ਦੇ ਮੁੱਖ ਅੰਸ਼ ਇਹ ਸਨ ਕਿ ਰਿਸਪੌਂਡੈਂਟ ਦੇ ਜਿਹੜੇ ਐਡਵੋਕੇਟ ਸਨ, ਉਹਨਾਂ ਨੇ ਕਿਹਾ ਕਿ ਜੇਕਰ ਪਟੀਸ਼ਨਰ ਦਾ ਡੀਏ ਸੰਬੰਧੀ ਕਲੇਮ ਸਹੀ ਪਾਇਆ ਜਾਂਦਾ ਹੈ ਤਾਂ ਉਹਨਾਂ ਦਾ ਹੱਕ ਬਣਦਾ ਹੈ, ਤਾਂ ਇਸ ਸੰਬੰਧੀ ਫੈਸਲਾ ਲੈਂਦੇ ਹੋਏ ਡੀਏ ਰਿਲੀਜ਼ ਕਰ ਦਿੱਤਾ ਜਾਵੇਗਾ, ਨਹੀਂ ਤਾਂ ਇਸ ਬਾਰੇ ਜਾਇਜ਼ ਕਾਰਨਾਂ ਦਾ ਜਿਹੜਾ ਕਿ ਵਰਣਨ ਕਰਦੇ ਹੋਏ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਜਾਣਗੇ। ਇਸ ਦੇ ਨਾਲ ਹੀ ਰਿਟ ਡਿਸਪੋਜ਼ ਆਫ ਕਰ ਦਿੱਤੀ ਗਈ ਸੀ, ਪਰੰਤੂ ਹੁਣ ਇੱਕ COPC number 3773 ਔਰ 2025 ਲਗਾ ਕੇ ਤੇ ਇਸ ਦੀ ਜਿਹੜੀ ਹੈ ਨੋਨ ਕੰਪਲਾਇੰਸ, ਯਾਨੀ ਕਿ ਮਾਨਯੋਗ ਅਦਾਲਤ ਦੇ ਫੈਸਲੇ ਦੀ ਜਿਹੜੀ ਹੈ ਨੋਨ ਕੰਪਲਾਇੰਸ ਦੇ ਬਾਰੇ ਜ਼ਿਕਰ ਕੀਤਾ ਗਿਆ ਤੇ ਡਿਮਾਂਡ ਕੀਤੀ ਗਈ ਹੈ ਕਿ ਇਸ ਨੂੰ ਲਾਗੂ ਕਰਵਾਉਣ ਦੇ ਵਿੱਚ ਮਾਨਯੋਗ ਕੋਰਟ ਜੋ ਹੈ ਉਹ ਜ਼ਰੂਰੀ ਆਦੇਸ਼ ਦੇਵੇ। ਤਾਂ ਇਸ ਸੰਬੰਧੀ ਅਦਾਲਤ ਦੇ ਦੁਆਰਾ ਫੈਸਲਾ ਦਿੱਤਾ ਗਿਆ ਹੈ ਕਿ ਮਿਤੀ 5/9/2025 ਨੂੰ ਅਲੋਕ ਸ਼ੇਖਰ IAS, Additional Chief Secretary, Department of Finance ਦੇ ਦੁਆਰਾ ਇਹ ਰਿਟ ਨੰਬਰ 15758 ਆਫ 2024 ਦੀ ਕੰਪਲਾਇੰਸ ਸੰਬੰਧੀ ਇੱਕ ਐਫੀਡੇਵਿਟ ਸਬਮਿਟ ਕੀਤਾ ਗਿਆ ਸੀ। ਉਹਦੇ ਨਾਲ ਹੀ ਜਿਹੜਾ 22/1/25 ਦੇ ਸਪੀਕਿੰਗ ਆਰਡਰ ਵੀ ਜਿਹੜੇ ਹੈ ਪੇਸ਼ ਕੀਤੇ ਗਏ ਸਨ। ਲਿਹਾਜ਼ਾ ਇਸ ਦੀ ਜਿਹੜੀ ਕੰਪਲਾਇੰਸ ਸਰਕਾਰ ਦੇ ਦੁਆਰਾ ਕਰ ਦਿੱਤੀ ਗਈ ਸੀ।
ਯਾਨੀ ਕਿ ਇਹ ਕਹਿਣਾ ਹੈ ਕਿ ਜੋ ਐਡਵੋਕੇਟ ਦੇ ਹਨ, ਉਹਨਾਂ ਦਾ ਕਹਿਣਾ ਹੈ ਕਿ ਇਸੇ ਤਰ੍ਹਾਂ ਜਿਹੜਾ ਕਿ ਕਰਕੇ COPC number 3773 2025 ਨੂੰ ਅਦਾਲਤ ਨੇ ਵੀ ਡਿਸਪੋਜ਼ ਆਫ ਕਰ ਦਿੱਤਾ ਗਿਆ ਸੀ। ਇਸ ਦੇ ਨਾਲ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜੇਕਰ ਪਟੀਸ਼ਨਰ ਸਪੀਕਿੰਗ ਆਰਡਰ ਤੋਂ ਸੈਟਿਸਫਾਈ ਨਹੀਂ ਹਨ, ਤਾਂ ਫਿਰ ਉਹ ਕਾਨੂੰਨੀ ਪ੍ਰਕਿਰਿਆ ਦੇ ਦੁਆਰਾ ਇਸ ਨੂੰ ਚੈਲੰਜ ਵੀ ਕਰ ਸਕਦੇ ਹਨ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਪਟੀਸ਼ਨਰਸ ਇਸ ਦੇ ਨਾਲ ਸਹਿਮਤ ਹਨ, ਤੇ ਜੇਕਰ ਸਹਿਮਤ ਹਨ ਤਾਂ ਫਿਰ ਠੀਕ ਹੈ, ਨਹੀਂ ਤਾਂ ਫਿਰ ਉਹ ਕਾਰਵਾਈ ਕਰਦੇ ਹੋਏ, ਯਾਨੀ ਕਿ ਇਹ ਜੋ ਸਪੀਕਿੰਗ ਆਰਡਰ ਜਾਰੀ ਕੀਤੇ ਗਏ ਹਨ ਸਰਕਾਰ ਦੇ ਦੁਆਰਾ, ਇਸ ਨੂੰ ਇੱਕ ਵਾਰ ਫਿਰ ਅਦਾਲਤ ਦੇ ਵਿੱਚ ਚੈਲੰਜ ਕਰਕੇ ਆਪਣੇ ਹੱਕ ਦੀ ਪ੍ਰਾਪਤੀ ਦੇ ਵਾਸਤੇ ਰੋਕਿਆ ਜਾ ਸਕਦਾ ਹੈ। ਹੁਣ ਭਵਿੱਖ ਦੇ ਵਿੱਚ ਕੀ ਵਾਪਰਦਾ ਹੈ, ਇਸ ਦਾ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਹੀ ਲੱਗੇਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਜੀ।